ਸਤਿ ਸ਼੍ਰੀ ਅਕਾਲ ਜੀ। ਕਮਰੇ 'ਚ ਚੁੱਪ ਛਾਈ ਹੋਈ ਸੀ। ਅੱਜ ਵਿਨੋਦ ਕੰਮ ਤੇ ਵੀ ਨਹੀਂ ਜਾ ਸਕਿਆ ਸੀ, ਕਿਉਂਕਿ ਉਹਦੀ ਮਾਂ ਅਚਾਨਕ ਹੀ ਉਹਦੇ ਘਰ ਆ ਗਈ ਸੀ। ਵਿਨੋਦ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੇ ਲਾਡਲੇ ਪੁੱਤ ਨੂੰ ਛੱਡ ਕੇ ਇੱਥੇ ਕਿਵੇਂ ਆ ਗਈ। ਉਦੋਂ ਹੀ ਵਿਨੋਦ ਦੀ ਘਰਵਾਲੀ ਰੂਹੀ ਕਮਰੇ ਵਿੱਚ ਚਾਹ ਲੈ ਕੇ ਆ ਗਈ ਤਾਂ ਰੂਹੀ ਦੀ ਸੱਸ ਉਹਨੂੰ ਕਹਿਣ ਲੱਗੀ ਕਿ ਚਾਹ ਇੱਥੇ ਰੱਖ ਦੇ ਤੇ ਤੂੰ ਇੱਥੋਂ ਜਾ, ਮੈਂ ਵਿਨੋਦ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਰੂਹੀ ਦਾ ਦਿਲ ਬੜਾ ਘਬਰਾ ਰਿਹਾ ਸੀ ਇਹ ਸੋਚ ਕੇ ਕਿ ਮੰਮੀ ਪਤਾ ਨਹੀਂ ਇੱਥੇ ਅਚਾਨਕ ਕਿਉਂ ਆ ਗਈ ਆ। ਵੈਸੇ ਤਾਂ ਸਹੁਰੇ ਦੇ ਗੁਜ਼ਰ ਜਾਣ ਤੋਂ ਬਾਅਦ ਰੂਹੀ ਦੀ ਸੱਸ ਅਕਸਰ ਰੂਹੀ ਨੂੰ ਬੁਰਾ ਭਲਾ ਹੀ ਕਹਿੰਦੀ ਸੀ ਤੇ ਫਿਰ ਇਵੇਂ ਹੀ ਇੱਕ ਦਿਨ ਉਹ ਆਪਣਾ ਸਮਾਨ ਬੰਨ੍ਹ ਕੇ ਆਪਣੇ ਛੋਟੇ ਮੁੰਡੇ ਦੇ ਕੋਲ ਸ਼ਹਿਰ ਚਲੀ ਗਈ। ਅੱਜ 2 ਸਾਲ ਬਾਅਦ ਉਹ ਪਿੰਡ ਆਈ ਸੀ। 2 ਸਾਲ ਬਾਅਦ ਵਿੱਚ ਉਹਨੇ ਕਦੀ ਵੀ ਰੂਹੀ ਨਾਲ ਗੱਲ ਨਹੀਂ ਕੀਤੀ ਸੀ। ਹਾਂ, ਕਦੀ ਕਦਾਰ ਵਿਨੋਦ ਆਪਣੀ ਮਾਂ ਨੂੰ ਫੋਨ ਜ਼ਰੂਰ ਕਰਿਆ ਕਰਦਾ ਸੀ। ਰੂਹੀ ਚੁੱਪਚਾਪ ਕਮਰੇ ਤੋਂ ਬਾਹਰ ਚਲੀ ਗਈ। ਰੂਹੀ ਦੇ ਬਾਹਰ ਜਾਣ ਤੋਂ ਬਾਅਦ ਉਹਦੀ ਸੱਸ ਨੇ ਵਿਨੋਦ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਵੇਖ ਵਿਨੋਦ, ਤੇਰਾ ਛੋਟਾ ਭਰਾ ਬਚਪਨ ਤੋਂ ਹੀ ਇਸ ਘਰ 'ਚ ਰਿਹਾ ਆ, ਉਹਦਾ ਇਸ ਘਰ ਨਾਲ ਬੜਾ ਪਿਆਰ ਆ। ਤੂੰ ਬਚਪਨ ਤੋਂ ਹੀ ਉਹਦੀ ਹਰ ਖੁਸ਼ੀ ਦਾ ਧਿਆਨ ਰੱਖਿਆ ਆ, ਤਾਂ ਅੱਜ ਵੀ ਤੂੰ ਹੀ ਉਹਦੀ ਖੁਸ਼ੀ ਬਾਰੇ ਸੋਚਣਾ ਆ। ਤੇਰੇ ਪਾਪਾ ਦੇ ਗੁਜ਼ਰ ਜਾਣ ਤੋਂ ਬਾਅਦ ਉਹ ਆਪਣੇ ਆਪ ਨੂੰ ਬੜਾ ਹੀ ਇਕੱਲਾ ਮਹਿਸੂਸ ਕਰਦਾ ਆ। ਹੁਣ ਪਿਓ ਦੀ ਜਗ੍ਹਾ ਤੂੰ ਹੀ ਆ। ਹੁਣ ਉਹ ਤਾਂ ਹੈਰਾਨੀ ਨਾਲ ਆਪਣੀ ਮਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਹ ਸੋਚਣ ਲੱਗਾ ਕਿ ਪਾਪਾ ਨੂੰ ਗੁਜ਼ਰੇ ਹੋਏ ਤਾਂ 2 ਸਾਲ ਹੋ ਗਏ ਆ ਤੇ ਛੋਟੇ ਨੂੰ ਹੁਣ ਇਕੱਲਾਪਣ ਮਹਿਸੂਸ ਹੋਣ ਲੱਗਾ ਆ, ਤੇ ਬਚਪਨ ਤੋਂ ਮੈਂ ਛੋਟੇ ਦੀਆਂ ਖੁਸ਼ੀਆਂ ਦਾ ਖਿਆਲ ਰੱਖਿਆ ਆ ਜਾਂ ਮਾਂ ਨੇ ਜ਼ਬਰਦਸਤੀ ਉਹਦੀਆਂ ਹੀ ਖੁਸ਼ੀਆਂ ਚਾਹੀਆਂ ਸੀ। ਵਿਨੋਦ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਦਾ ਗਲਾ ਭਰ ਗਿਆ, ਕਿਉਂਕਿ ਬਚਪਨ ਤੋਂ ਹੀ ਉਹਦੇ ਨਾਲ ਇਵੇਂ ਹੀ ਵਿਤਕਰਾ ਕੀਤਾ ਗਿਆ ਸੀ। ਉਹਦੀਆਂ ਅੱਖਾਂ ਦੇ ਅੱਗੇ ਬਚਪਨ ਵਿੱਚ ਘਟੀਆਂ ਘਟਨਾਵਾਂ ਘੁੰਮਣ ਲੱਗੀਆਂ। ਵਿਨੋਦ ਆਪਣੇ ਛੋਟੇ ਭਰਾ ਤੋਂ 1 ਸਾਲ ਹੀ ਵੱਡਾ ਸੀ। ਜਦੋਂ ਛੋਟੇ ਭਰਾ ਦਾ ਜਨਮ ਹੋਇਆ, ਉਹਦੇ ਬਾਅਦ ਤਾਂ ਵਿਨੋਦ ਆਪਣੀ ਮਾਂ ਦੇ ਲਾਡ ਪਿਆਰ ਲਈ ਤਰਸ ਹੀ ਗਿਆ ਸੀ। ਹਾਂ, ਵਿਨੋਦ ਦਾ ਪਾਪਾ ਜਦੋਂ ਕੰਮ ਤੋਂ ਵਾਪਸ ਆਉਂਦਾ ਸੀ ਤਾਂ ਉਹ ਉਹਨੂੰ ਗੋਦੀ ਵਿੱਚ ਚੁੱਕ ਕੇ ਪਿਆਰ ਜ਼ਰੂਰ ਕਰਦਾ ਸੀ। ਹੌਲੀ-ਹੌਲੀ ਜਦੋਂ ਵਿਨੋਦ ਵੱਡਾ ਹੋਣ ਲੱਗਾ ਤਾਂ ਉਹਨੂੰ ਅਹਿਸਾਸ ਹੋਣ ਲੱਗਾ ਕਿ ਮਾਂ ਤਾਂ ਕੇਵਲ ਛੋਟੇ ਨੂੰ ਹੀ ਪਿਆਰ ਕਰਦੀ ਆ। ਉਹ ਵੀ ਛੋਟਾ ਸੀ। ਜਦੋਂ ਉਹ ਦੇਖਦਾ ਸੀ ਕਿ ਮਾਂ ਰਾਜੇ ਨੂੰ ਕਹਾਣੀ ਸੁਣਾ ਸੁਣਾ ਕੇ ਆਪਣੇ ਹੱਥਾਂ ਨਾਲ ਖਾਣਾ ਖਵਾ ਰਹੀ ਆ, ਤਾਂ ਉਹਦਾ ਵੀ ਬੜਾ ਜੀਅ ਕਰਦਾ ਸੀ ਕਿ ਮੈਨੂੰ ਵੀ ਮੇਰੀ ਮਾਂ ਆਪਣੇ ਹੱਥਾਂ ਨਾਲ ਖਾਣਾ ਖਵਾਵੇ। ਤਾਂ ਉਹ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਮੰਮੀ, ਮੈਨੂੰ ਵੀ ਆਪਣੇ ਹੱਥਾਂ ਨਾਲ ਰੋਟੀ ਖਵਾ ਦੇ ਨਾ। ਤਾਂ ਉਹਦੀ ਮਾਂ ਉਹਨੂੰ ਬੇਦਰਦੀ ਨਾਲ ਝਿੜਕ ਕੇ ਪਾਸੇ ਕਰ ਦਿੰਦੀ ਤੇ ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਤੂੰ ਹੁਣ ਵੱਡਾ ਹੋ ਗਿਆ ਆ, ਆਪਣੇ ਆਪ ਖਾਣਾ ਖਾ ਸਕਦਾ ਆ। ਤਾਂ ਵਿਨੋਦ ਬਹੁਤ ਦੁਖੀ ਹੋ ਜਾਂਦਾ। ਜਦੋਂ ਉਹ ਆਪਣੇ ਦੋਸਤਾਂ ਨੂੰ ਮਾਂ ਦੀ ਗੋਦੀ ਵਿੱਚ ਵੇਖਦਾ ਜਾਂ ਮਾਂ ਦੇ ਹੱਥੋਂ ਖਾਣਾ ਖਾਂਦੇ ਹੋਏ ਵੇਖਦਾ ਤਾਂ ਉਹਦਾ ਦਿਲ ਬਹੁਤ ਉਦਾਸ ਹੋ ਜਾਂਦਾ। ਉਹਦੇ ਦਿਮਾਗ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣ ਲੱਗਦੇ ਕਿ ਮੈਂ ਇੰਨੀ ਛੇਤੀ ਵੱਡਾ ਕਿਵੇਂ ਹੋ ਗਿਆ ਆ, ਮੇਰੇ ਸਾਰੇ ਦੋਸਤ ਤਾਂ ਅਜੇ ਛੋਟੇ ਆ। ਉਹ ਵਾਰ-ਵਾਰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਦਾ ਤੇ ਸੋਚਦਾ ਕਿ ਹਜੇ ਤਾਂ ਮੈਂ ਇੰਨਾ ਵੱਡਾ ਵੀ ਨਹੀਂ ਹੋਇਆ ਤੇ ਮਾਂ ਮੈਨੂੰ ਪਿਆਰ ਨਹੀਂ ਕਰਦੀ। ਉਹਨੇ ਹੌਲੀ-ਹੌਲੀ ਖਾਣਾ ਪੀਣਾ ਵੀ ਘੱਟ ਕਰ ਦਿੱਤਾ, ਕਿਉਂਕਿ ਉਹਦੀ ਦਾਦੀ ਅਕਸਰ ਕਹਿੰਦੀ ਸੀ ਕਿ ਜੇ ਰੱਜ ਕੇ ਖਾਣਾ ਖਾਈਏ ਤਾਂ ਛੇਤੀ ਵੱਡੇ ਹੋ ਜਾਈਦਾ ਆ। ਪਰ ਵਿਨੋਦ ਨੂੰ ਬਚਪਨ ਤੋਂ ਹੀ ਵੱਡੇ ਹੋਣ ਤੋਂ ਨਫ਼ਰਤ ਜਿਹੀ ਹੋ ਗਈ ਸੀ। ਉਹ ਸੋਚਦਾ ਸੀ ਕਿ ਜੇ ਮੈਂ ਜ਼ਿਆਦਾ ਵੱਡਾ ਹੋ ਗਿਆ ਤਾਂ ਮਾਂ ਮੈਨੂੰ ਵੇਖਣਾ ਵੀ ਪਸੰਦ ਨਹੀਂ ਕਰੂਗੀ। ਇਸ ਲਈ ਉਹਨੇ ਖਾਣਾ ਪੀਣਾ ਘੱਟ ਕਰ ਦਿੱਤਾ। ਹੁਣ ਮਾਂ ਰਾਜੇ ਦਾ ਖਾਣ ਪੀਣ 'ਚ ਬਹੁਤ ਧਿਆਨ ਰੱਖਦੀ ਸੀ, ਤਾਂ ਉਹ ਸ਼ੁਰੂ ਤੋਂ ਹੀ ਬੜਾ ਸੋਹਣਾ ਗੋਲ ਮਟੋਲ ਜਿਹਾ ਬੱਚਾ ਸੀ। ਇੱਧਰ ਮਾਂ ਤੋਂ ਦੁਖੀ ਹੋ ਕੇ ਵਿਨੋਦ ਦਾ ਬਚਪਨ ਮੁਰਝਾਉਣ ਲੱਗਾ ਸੀ। ਉਹਦਾ ਸਰੀਰ ਪਿੰਜਰ ਹੀ ਬਣ ਗਿਆ ਸੀ ਤੇ ਉਹਦਾ ਚਿਹਰਾ ਸੁੱਕੇ ਹੋਏ ਪੱਤੇ ਵਾਂਗ ਰੁੱਖਾ ਤੇ ਬੇਜਾਨ ਜਿਹਾ ਦਿਖਾਈ ਦੇਣ ਲੱਗਾ। ਫਿਰ ਜਾ ਕੇ ਕਿਤੇ ਉਹਦੀ ਮਾਂ ਨੂੰ ਉਹਦੀ ਚਿੰਤਾ ਹੋਈ। ਉਹ ਉਹਨੂੰ ਸ਼ਹਿਰ ਵਿੱਚ ਵੱਡੇ ਡਾਕਟਰ ਨੂੰ ਵਿਖਾਉਣ ਲੈ ਗਈ। ਡਾਕਟਰ ਬਹੁਤ ਵੱਡਾ ਸੀ। ਉਹਨੇ ਕਿਹਾ ਕਿ ਇਹਨੂੰ ਪਿਆਰ ਨਾਲ ਰੱਖੋ, ਠੀਕ ਤਰ੍ਹਾਂ ਖਵਾਓ ਪਿਆਓ, ਹੋਰ ਇਹਨੂੰ ਕੋਈ ਬਿਮਾਰੀ ਨਹੀਂ ਆ। ਵਿਨੋਦ ਦੀ ਮਾਂ ਨੇ ਡਾਕਟਰ ਦੀ ਗੱਲ ਤੇ ਜ਼ਿਆਦਾ ਧਿਆਨ ਨਾ ਦਿੱਤਾ। ਹਾਂ, ਥੋੜ੍ਹਾ ਬਹੁਤ ਫਰਕ ਜ਼ਰੂਰ ਪਿਆ ਸੀ। ਥੋੜ੍ਹਾ ਥੋੜ੍ਹਾ ਉਹਨੂੰ ਪਿਆਰ ਕਰਨ ਲੱਗੀ ਸੀ। ਹੌਲੀ ਹੌਲੀ ਵਿਨੋਦ ਵੱਡਾ ਹੋ ਗਿਆ ਤੇ ਉਹਨੂੰ ਸਮਝ ਆ ਗਿਆ ਕਿ ਹਾਂ, ਮਾਂ ਤਾਂ ਕੇਵਲ ਮੇਰੇ ਛੋਟੇ ਭਰਾ ਲਈ ਹੀ ਬਣੀ ਆ। ਤਾਂ ਉਹਨੇ ਹੌਲੀ ਹੌਲੀ ਮਾਂ ਕੋਲੋਂ ਉਮੀਦ ਕਰਨੀ ਹੀ ਛੱਡ ਦਿੱਤੀ। ਉਹ ਆਪਣੀ ਪੜ੍ਹਾਈ ਤੇ ਧਿਆਨ ਦੇਣ ਲੱਗਾ, ਕਿਉਂਕਿ ਉਹਨੂੰ ਸਮਝ ਆ ਗਿਆ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਆਪ ਹੀ ਵੇਖਣੀ ਪੈਣੀ ਆ। ਹੌਲੀ ਹੌਲੀ ਵਕਤ ਗੁਜ਼ਰਿਆ। ਉਹਦੇ ਪਾਪਾ ਨੂੰ ਸ਼ਹਿਰ 'ਚ ਨੌਕਰੀ ਮਿਲ ਗਈ ਤਾਂ ਉਹ ਸ਼ਹਿਰ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਇੱਕ ਮਕਾਨ ਬਣਵਾ ਲਿਆ, ਜਿਹਦੇ ਅੱਗੇ ਉਹਨਾਂ ਨੇ ਇੱਕ ਦੁਕਾਨ ਵੀ ਬਣਵਾ ਲਈ ਸੀ। ਉਹਨਾਂ ਨੇ ਸੋਚਿਆ ਸੀ ਕਿ ਰਿਟਾਇਰਡ ਹੋਣ ਤੋਂ ਬਾਅਦ ਮੈਂ ਦੁਕਾਨ ਖੋਲ੍ਹ ਲਊਂਗਾ, ਪਰ ਹੋਣੀ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਕੁਝ ਦਿਨਾਂ ਤੋਂ ਉਹਨਾਂ ਦੇ ਛਾਤੀ 'ਚ ਦਰਦ ਰਹਿਣ ਲੱਗਿਆ ਸੀ ਤੇ ਵਾਰ-ਵਾਰ ਸਿਹਤ ਖਰਾਬ ਹੋ ਰਹੀ ਸੀ। ਉਹ ਡਾਕਟਰ ਦੇ ਕੋਲ ਗਏ ਤਾਂ ਡਾਕਟਰ ਨੇ ਦੱਸਿਆ ਕਿ ਤੁਹਾਨੂੰ ਦਿਲ ਦੀ ਬਿਮਾਰੀ ਆ, ਤੁਹਾਡਾ ਆਪਰੇਸ਼ਨ ਕਰਨਾ ਪਊਗਾ। ਹੁਣ ਵਿਨੋਦ ਦੇ ਪਾਪਾ ਪਰੇਸ਼ਾਨ ਰਹਿਣ ਲੱਗੇ। ਉਹਨਾਂ ਨੇ ਜਦੋਂ ਵੇਖਿਆ ਕਿ ਵਿਨੋਦ ਦੀ ਮਾਂ ਵਿਨੋਦ ਤੇ ਬਿਲਕੁਲ ਵੀ ਧਿਆਨ ਨਹੀਂ ਦਿੰਦੀ, ਤਾਂ ਉਹ ਸੋਚਣ ਲੱਗੇ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਬਾਅਦ ਪਤਾ ਨਹੀਂ ਵਿਨੋਦ ਦਾ ਕੀ ਹੋਵੇਗਾ। ਬਹੁਤ ਸੋਚ ਸਮਝ ਕੇ ਉਹ ਵਾਪਸ ਘਰ ਆ ਗਏ ਤੇ ਵਿਨੋਦ ਤੇ ਰਾਜੇ ਦੋਵਾਂ ਨੂੰ ਸਾਹਮਣੇ ਬਿਠਾ ਕੇ ਕਹਿਣ ਲੱਗੇ ਕਿ ਮੇਰਾ ਇੱਕ ਘਰ ਇੱਥੇ ਆ ਤੇ ਇੱਕ ਘਰ ਪਿੰਡ ਆ। ਮੈਂ ਤੁਹਾਡੇ ਦੋਵਾਂ ਭਰਾਵਾਂ ਵਿੱਚ ਬਟਵਾਰਾ ਕਰਨਾ ਚਾਹੁੰਦਾ ਆ। ਮੈਂ ਤੁਹਾਡੀ ਦੋਵਾਂ ਦੀ ਮਰਜ਼ੀ ਪਹਿਲਾਂ ਜਾਣਨਾ ਚਾਹੁੰਦਾ ਆ ਵਿਨੋਦ ਵੱਡਾ ਆ ਤਾਂ ਪਹਿਲਾਂ ਉਹ ਆਪਣੇ ਮਨ ਦੀ ਗੱਲ ਦੱਸੂਗਾ। ਪਰ ਵਿਨੋਦ ਦੇ ਬੋਲਣ ਤੋਂ ਪਹਿਲਾਂ ਹੀ ਰਾਜਾ ਛੇਤੀ ਨਾਲ ਬੋਲ ਪਿਆ, ਪਾਪਾ, ਮੈਂ ਪਿੰਡ 'ਚ ਨਹੀਂ ਰਹਿਣਾ ਚਾਹੁੰਦਾ। ਮੈਂ ਤਾਂ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸ਼ਹਿਰ ਜਾਊਂਗਾ ਤਾਂ ਮੈਨੂੰ ਸ਼ਹਿਰ ਵਾਲਾ ਘਰ ਹੀ ਚਾਹੀਦਾ ਆ। ਵੈਸੇ ਵੀ ਛੋਟੇ ਜਿਹੇ ਪਿੰਡ 'ਚ ਅੱਗੇ ਵਧਣ ਦੇ ਮੌਕੇ ਘੱਟ ਹੁੰਦੇ ਆ। ਵਿਨੋਦ ਦੀ ਮਾਂ ਕਹਿਣ ਲੱਗੀ, ਸੁਣੋ ਜੀ, ਜੇ ਰਾਜੇ ਦਾ ਇੰਨਾ ਹੀ ਮਨ ਆ ਤਾਂ ਸ਼ਹਿਰ ਵਾਲਾ ਘਰ ਰਾਜੇ ਦੇ ਨਾਂ ਕਰ ਦਿਓ, ਪਿੰਡ ਤਾਂ ਆਪਾਂ ਸਾਰੇ ਰਹਿੰਦੇ ਹੀ ਆ। ਵਿਨੋਦ ਦੇ ਪਾਪਾ ਕਹਿਣ ਲੱਗੇ, ਇਹ ਸਹੀ ਬਟਵਾਰਾ ਨਹੀਂ ਹੋਊਗਾ। ਜੇ ਰਾਜੇ ਨੂੰ ਉੱਥੋਂ ਵਾਲਾ ਘਰ ਚਾਹੀਦਾ ਆ ਤਾਂ ਇਹ ਘਰ ਵਿਨੋਦ ਨੂੰ ਮਿਲੂਗਾ। ਵਿਨੋਦ ਦੀ ਮਾਂ ਨੇ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਘਰ ਤੁਹਾਡੇ ਨਾਂ ਤੇ ਹੋਵੇ ਜਾਂ ਵਿਨੋਦ ਦੇ ਨਾਂ ਤੇ ਹੋਵੇ, ਕੀ ਫਰਕ ਪੈਂਦਾ ਆ। ਪਰ ਵਿਨੋਦ ਦੇ ਪਾਪਾ ਨੇ ਪਿੰਡ ਵਾਲਾ ਘਰ ਵਿਨੋਦ ਦੇ ਨਾਂ ਤੇ, ਸ਼ਹਿਰ ਵਾਲਾ ਘਰ ਤੇ ਦੁਕਾਨ ਰਾਜੇ ਦੇ ਨਾਂ ਕਰ ਦਿੱਤੀ। ਫਿਰ ਉਹਨਾਂ ਦਾ ਆਪਰੇਸ਼ਨ ਹੋਇਆ। ਆਪਰੇਸ਼ਨ ਠੀਕ ਠਾਕ ਹੋ ਗਿਆ ਸੀ। ਹੁਣ ਉਹ ਚਾਹੁੰਦੇ ਸੀ ਕਿ ਵਿਨੋਦ ਦਾ ਵਿਆਹ ਛੇਤੀ ਹੋ ਜਾਵੇ। ਉਹਨਾਂ ਨੇ ਆਪਣੇ ਦੋਸਤ ਦੀ ਬੇਟੀ ਰੂਹੀ ਨੂੰ ਵਿਨੋਦ ਲਈ ਪਸੰਦ ਕਰ ਲਿਆ ਤੇ ਛੇਤੀ ਹੀ ਬੜੀ ਧੂਮ-ਧਾਮ ਨਾਲ ਵਿਆਹ ਕਰਵਾ ਦਿੱਤਾ। ਰਾਜੇ ਨੂੰ ਵੀ ਸ਼ਹਿਰ ਵਿੱਚ ਨੌਕਰੀ ਮਿਲ ਗਈ ਸੀ ਤਾਂ ਉਹ ਸ਼ਹਿਰ ਵਾਲੇ ਘਰ 'ਚ ਜਾ ਕੇ ਰਹਿਣ ਲੱਗਾ ਸੀ। ਪਰ ਉਹ ਇਕੱਲਾ ਰਹਿੰਦਾ ਸੀ ਤਾਂ ਉਹਦੀ ਮਾਂ ਨੂੰ ਉਹਦੀ ਚਿੰਤਾ ਰਹਿੰਦੀ ਸੀ ਤੇ ਉਹ ਵੀ ਜਿੱਦ ਕਰਕੇ ਆਪਣੇ ਘਰ ਵਾਲੇ ਨੂੰ ਛੱਡ ਕੇ ਰਾਜੇ ਦੇ ਕੋਲ ਚਲੀ ਗਈ। ਵਿਨੋਦ ਤੇ ਰੂਹੀ ਆਪਣੇ ਪਾਪਾ ਦੀ ਬਹੁਤ ਸੇਵਾ ਕਰਦੇ ਸੀ। ਵਿਨੋਦ ਦੇ ਵਿਆਹ ਨੂੰ 4 ਮਹੀਨੇ ਹੀ ਲੰਘੇ ਸੀ ਕਿ ਵਿਨੋਦ ਦੀ ਮਾਂ ਨੇ ਰਾਜੇ ਦਾ ਵਿਆਹ ਆਪਣੀ ਸਹੇਲੀ ਦੀ ਕੁੜੀ ਨਾਲ ਕਰਵਾਉਣ ਦੀ ਜਿੱਦ ਫੜ ਲਈ। ਵਿਨੋਦ ਦੇ ਪਾਪਾ ਨੂੰ ਇਸ ਗੱਲ ਤੋਂ ਕੋਈ ਵੀ ਪਰੇਸ਼ਾਨੀ ਨਹੀਂ ਸੀ ਤਾਂ ਉਹਨਾਂ ਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਰਾਜੇ ਦਾ ਵਿਆਹ ਵੀ ਹੋ ਗਿਆ ਤੇ ਉਹ ਆਪਣੀ ਘਰਵਾਲੀ ਦੇ ਨਾਲ ਸ਼ਹਿਰ ਰਹਿਣ ਲੱਗਾ। ਵਿਨੋਦ ਦੀ ਮਾਂ ਫਿਲਹਾਲ ਪਿੰਡ ਵਾਲੇ ਘਰ ਹੀ ਸੀ। ਇਸੇ ਵਿੱਚ ਇੱਕ ਦਿਨ ਵਿਨੋਦ ਦੇ ਪਾਪਾ ਸੁੱਤੇ ਪਏ ਸੀ ਤਾਂ ਫਿਰ ਉੱਠ ਹੀ ਨਾ ਸਕੇ ਤੇ ਬਾਅਦ ਵਿੱਚ ਵਿਨੋਦ ਦੀ ਮਾਂ ਵੀ ਆਪਣੇ ਛੋਟੇ ਮੁੰਡੇ ਦੇ ਕੋਲ ਚਲੀ ਗਈ। ਵੈਸੇ ਤਾਂ ਉਹ ਵਿਨੋਦ ਨਾਲ ਕੋਈ ਮਤਲਬ ਨਹੀਂ ਰੱਖਦੇ ਸੀ, ਪਰ ਵਿਨੋਦ ਦੇ ਸਹੁਰੇ ਉਸੇ ਸ਼ਹਿਰ ਵਿੱਚ ਸੀ ਤਾਂ ਵਿਨੋਦ ਨੂੰ ਉਹਨਾਂ ਬਾਰੇ ਖਬਰ ਮਿਲਦੀ ਹੀ ਰਹਿੰਦੀ ਸੀ। ਅਚਾਨਕ ਮਾਂ ਦੀ ਆਵਾਜ਼ ਆਈ, ਵਿਨੋਦ, ਤੂੰ ਮੇਰੀ ਗੱਲ ਸੁਣ ਵੀ ਰਿਹਾ ਆ? ਵਿਨੋਦ ਚੌਂਕਦੇ ਹੋਏ ਬੋਲਿਆ, ਹਾਂ ਬੋਲ ਮਾਂ, ਕੀ ਕਹਿ ਰਹੀ ਆਂ ਤੂੰ? ਤਾਂ ਵਿਨੋਦ ਦੀ ਮਾਂ ਕਹਿਣ ਲੱਗੀ, ਮੈਂ ਕਦੋਂ ਦੀ ਬੋਲ ਰਹੀ ਆਂ ਕਿ ਤੂੰ ਇਹ ਘਰ ਛੋਟੇ ਭਰਾ ਦੇ ਨਾਂ ਕਰ ਦੇ। ਪੁੱਤ, ਤੂੰ ਵੱਡਾ ਭਰਾ ਆ ਤਾਂ ਛੋਟੇ ਭਰਾ ਦੀ ਖੁਸ਼ੀ ਦਾ ਧਿਆਨ ਰੱਖਣਾ ਤੇਰਾ ਫਰਜ਼ ਬਣਦਾ ਆ। ਵੇਖ, ਇਹਨੂੰ ਬੜਾ ਸ਼ੌਂਕ ਆ ਇਸ ਤਰ੍ਹਾਂ ਦੇ ਖੁੱਲ੍ਹੇ ਡੁੱਲੇ ਘਰ 'ਚ ਰਹਿਣ ਦਾ। ਬਚਪਨ ਤੋਂ ਹੀ ਮਾਂ ਉਹਦੀਆਂ ਸਾਰੀਆਂ ਖੁਸ਼ੀਆਂ ਨੂੰ ਖੋਹ ਕੇ ਛੋਟੇ ਭਰਾ ਦੀ ਝੋਲੀ 'ਚ ਪਾ ਦਿੰਦੀ ਸੀ। ਅੱਜ ਮਾਂ ਦੀ ਇਹ ਗੱਲ ਸੁਣ ਕੇ ਵਿਨੋਦ ਦੀਆਂ ਅੱਖਾਂ 'ਚ ਪਾਣੀ ਆਉਣ ਲੱਗਾ। ਉਹ ਭਰੇ ਹੋਏ ਗਲੇ ਨਾਲ ਬੋਲਿਆ, ਮਾਂ, ਮੈਂ ਰਾਜੇ ਤੋਂ ਬਸ 1 ਸਾਲ ਹੀ ਵੱਡਾ ਸੀ, ਫਿਰ ਵੀ ਉਹਦੇ ਜਨਮ ਤੋਂ ਬਾਅਦ ਤੂੰ ਕਹਿਣ ਲੱਗੀ ਸੀ ਕਿ ਮੈਂ ਹੁਣ ਵੱਡਾ ਹੋ ਗਿਆ ਆ ਤੇ ਉਹ ਛੋਟਾ ਆ। ਤੂੰ ਉਹਨੂੰ ਕਿੰਨਾ ਪਿਆਰ ਕਰਦੀ ਸੀ। ਕੀ ਮੈਨੂੰ ਤੇਰੇ ਪਿਆਰ ਦੀ ਲੋੜ ਨਹੀਂ ਸੀ ਮਾਂ? ਪਾਪਾ ਜਦੋਂ ਖਾਣ ਲਈ ਕੋਈ ਚੀਜ਼ ਲੈ ਕੇ ਆਉਂਦੇ ਸੀ ਤਾਂ ਰਾਜਾ ਆਪਣੇ ਹਿੱਸੇ ਦਾ ਖਾ ਕੇ ਵੀ ਫਿਰ ਮੇਰੇ ਕੋਲੋਂ ਵੀ ਚੀਜ਼ ਮੰਗਣ ਲੱਗਦਾ ਸੀ, ਤਾਂ ਤੂੰ ਮੇਰੇ ਹੱਥਾਂ ਵਿੱਚੋਂ ਖੋਹ ਕੇ ਉਹਨੂੰ ਦੇ ਦਿੰਦੀ ਸੀ। ਮੇਰੀਆਂ ਅੱਖਾਂ 'ਚ ਅੱਥਰੂ ਵੇਖ ਕੇ ਤੂੰ ਮੈਨੂੰ ਸਮਝਾਉਣ ਲੱਗਦੀ ਸੀ ਕਿ ਤੂੰ ਵੱਡਾ ਹੋ ਗਿਆ ਆ, ਥੋੜ੍ਹਾ ਦਿਲ ਵੱਡਾ ਰੱਖਣਾ ਸਿੱਖ। ਵੱਡੇ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਮਾਂ ਕਿ ਮੈਨੂੰ ਲਾਡ ਪਿਆਰ ਦੀ ਭੁੱਖ ਨਹੀਂ ਸੀ। ਜਦੋਂ ਮੈਂ ਥੋੜ੍ਹਾ ਹੋਰ ਵੱਡਾ ਹੋਇਆ ਤਾਂ ਤੂੰ ਮੇਰੇ ਇਮਤਿਹਾਨਾਂ ਦੇ ਦਿਨਾਂ ਵਿੱਚ ਵੀ ਛੋਟੇ ਭਰਾ ਨੂੰ ਪੜ੍ਹਾਉਣ ਲਈ ਕਹਿੰਦੀ ਸੀ। ਤੂੰ ਮੈਨੂੰ ਹਮੇਸ਼ਾ ਤਿਆਗ ਦੇਣ ਦਾ ਪਾਠ ਪੜ੍ਹਾਇਆ ਆ। ਚੱਲ ਮੰਨ ਲਿਆ ਕਿ ਮੈਂ ਰਾਜੇ ਤੋਂ ਵੱਡਾ ਸੀ, ਪਰ ਤੇਰੇ ਤੋਂ ਤਾਂ ਛੋਟਾ ਸੀ ਨਾ। ਫਿਰ ਤੂੰ ਮੈਨੂੰ ਉਹ ਲਾਡ ਪਿਆਰ ਕਿਉਂ ਨਹੀਂ ਦੇ ਸਕੀ ਜਿਹਦੇ ਤੇ ਮੇਰਾ ਹੱਕ ਸੀ? ਵਿਨੋਦ ਦੀ ਮਾਂ ਨਾਰਾਜ਼ ਹੁੰਦੇ ਹੋਏ ਕਹਿਣ ਲੱਗੀ ਕਿ ਹਾਂ, ਬਹੁਤ ਸਮਝਦੀ ਹਾਂ ਮੈਂ ਤੈਨੂੰ। ਪਿਓ ਦੇ ਜਾਣ ਤੋਂ ਬਾਅਦ ਤੂੰ ਇੰਨਾ ਲਾਲਚੀ ਹੋ ਗਿਆ ਕਿ ਇਸ ਘਰ ਲਈ ਤੂੰ ਮੈਨੂੰ ਹੁਣ ਇਹ ਦੱਸ ਰਿਹਾ ਆ ਕਿ ਮੈਂ ਤੈਨੂੰ ਪਿਆਰ ਹੀ ਨਹੀਂ ਕਰਦੀ। ਵਿਨੋਦ ਮੁਸਕਰਾ ਪਿਆ ਤੇ ਕਹਿਣ ਲੱਗਾ, ਮਾਂ, ਲਾਲਚੀ ਕੌਣ ਆ ਇਹ ਮੈਨੂੰ ਵੀ ਸਮਝ ਆ ਗਿਆ ਆ। ਪਾਪਾ ਨੇ ਤਾਂ ਕਦੀ ਵੀ ਸਾਡੇ ਦੋਵਾਂ ਭਰਾਵਾਂ 'ਚ ਕੋਈ ਭੇਦਭਾਵ ਨਹੀਂ ਕੀਤਾ ਸੀ। ਉਹਨਾਂ ਨੇ ਤਾਂ ਸਾਨੂੰ ਸਾਹਮਣੇ ਬਿਠਾ ਕੇ ਪੁੱਛਿਆ ਸੀ, ਫਿਰ ਹੀ ਉਹਨਾਂ ਨੇ ਇਹ ਘਰ ਮੇਰੇ ਨਾਂ ਕੀਤਾ ਸੀ। ਉਦੋਂ ਤਾਂ ਰਾਜੇ ਨੂੰ ਸ਼ਹਿਰ ਵਾਲਾ ਘਰ ਤੇ ਦੁਕਾਨ ਚੰਗਾ ਲੱਗਦਾ ਸੀ। ਉਹਨੇ ਤਾਂ ਪਿੰਡ ਵਾਲਾ ਘਰ ਲੈਣ ਤੋਂ ਤੁਰੰਤ ਹੀ ਨਾਂਹ ਕਰ ਦਿੱਤੀ ਸੀ। ਮੇਰੀ ਮਰਜ਼ੀ ਤਾਂ ਉਹਨੇ ਜਾਣੀ ਹੀ ਨਹੀਂ ਸੀ। ਫਿਰ ਵੀ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਮੇਰਾ ਮਨ ਚਾਹਿਆ ਘਰ ਮਿਲਿਆ, ਕਿਉਂਕਿ ਇਸ ਘਰ 'ਚ ਮੇਰਾ ਬਚਪਨ ਲੰਘਿਆ ਆ ਤੇ ਇਸ ਘਰ ਨਾਲ ਮੇਰਾ ਬੜਾ ਲਗਾਵ ਆ। ਚਾਹੇ ਇੱਥੇ ਕਮਾਈ ਦਾ ਸਾਧਨ ਘੱਟ ਆ, ਪਰ ਫਿਰ ਵੀ ਮੈਨੂੰ ਇਹ ਘਰ ਬੜਾ ਪਿਆਰਾ ਲੱਗਦਾ ਆ, ਕਿਉਂਕਿ ਪਹਿਲਾਂ ਇਸ ਘਰ ਨੂੰ ਪਾਪਾ ਨੇ ਸੰਭਾਲਿਆ ਤੇ ਹੁਣ ਮੈਂ ਇਹਨੂੰ ਸੰਭਾਲ ਰਿਹਾ ਆ। ਹੁਣ ਜਦੋਂ ਉੱਥੇ ਸ਼ਹਿਰ 'ਚ ਤੇਰੇ ਛੋਟੇ ਮੁੰਡੇ ਨੇ ਕਰਜ਼ਾ ਲੈ ਲਿਆ ਤੇ ਉਹ ਕਰਜ਼ਾ ਉਤਾਰ ਨਹੀਂ ਪਾ ਰਿਹਾ, ਤਾਂ ਉਹਨੂੰ ਇਹ ਘਰ ਯਾਦ ਆ ਰਿਹਾ ਆ। ਮੈਨੂੰ ਸਭ ਪਤਾ ਆ ਮਾਂ ਕਿ ਤੁਹਾਨੂੰ ਉੱਥੇ ਕੀ ਦਿੱਕਤ ਆ, ਇਸੇ ਲਈ ਤੁਸੀਂ ਦੋਵੇਂ ਮਾਂ ਪੁੱਤ ਇੱਥੇ ਆ ਕੇ ਰਹਿਣਾ ਚਾਹੁੰਦੇ ਹੋ। ਪਰ ਪਾਪਾ ਨੇ ਘਰ ਮੇਰੇ ਨਾਂ ਕੀਤਾ ਆ ਤਾਂ ਇਹ ਘਰ ਮੇਰੇ ਨਾਂ ਤੇ ਹੀ ਰਹੂਗਾ। ਹਾਂ, ਤੁਸੀਂ ਵੀ ਮੇਰਾ ਹੀ ਪਰਿਵਾਰ ਹੋ, ਤਾਂ ਤੁਸੀਂ ਇੱਥੇ ਆਰਾਮ ਨਾਲ ਰਹਿ ਸਕਦੇ ਹੋ, ਪਰ ਇਹ ਘਰ ਮੈਂ ਕਿਸੇ ਹੋਰ ਦੇ ਨਾਂ ਨਹੀਂ ਕਰੂੰਗਾ। ਜੇ ਛੋਟੇ ਦਾ ਦਿਲ ਇੱਥੇ ਰਹਿਣ ਨੂੰ ਕਰਦਾ ਆ ਤਾਂ ਉਹ ਇੱਥੇ ਰਹਿ ਸਕਦਾ ਆ। ਉਹਦੇ ਲਈ ਇਹ ਘਰ ਉਹਦੇ ਨਾਂ ਕਰਨ ਦੀ ਕੀ ਲੋੜ ਆ? ਇਵੇਂ ਲਾਲਚੀ ਕੌਣ ਲੱਗ ਰਿਹਾ ਆ ਮਾਂ, ਮੈਂ ਜਾਂ ਤੁਸੀਂ? ਵਿਨੋਦ ਦੀ ਮਾਂ ਸ਼ਰਮਿੰਦਗੀ ਮਹਿਸੂਸ ਕਰਨ ਲੱਗ ਪਈ। ਉਹ ਗੁੱਸੇ ਨਾਲ ਕਹਿਣ ਲੱਗੀ, ਹੁਣ ਤੈਨੂੰ ਇਸ ਘਰ ਦਾ ਹੰਕਾਰ ਆ ਗਿਆ ਆ ਨਾ? ਇਹ ਘਰ ਰੱਖ ਤੂੰ, ਮੈਂ ਤੇਰੇ ਘਰ ਪੈਰ ਵੀ ਨਹੀਂ ਰੱਖੂੰਗੀ।
ਸਮਝ ਲਾ ਕਿ ਅੱਜ ਤੋਂ ਬਾਅਦ ਤੇਰੀ ਮਾਂ ਤੇਰੇ ਲਈ ਮਰ ਗਈ ਆ। ਵਿਨੋਦ ਦਰਦ ਭਰੀ ਆਵਾਜ਼ ਵਿੱਚ ਬੋਲਿਆ। ਮਾਂ, ਤੂੰ ਮੇਰੇ ਲਈ ਸੀ ਹੀ ਕਦੋਂ? ਵਿਨੋਦ ਦੀ ਮਾਂ ਨੇ ਗੁੱਸੇ ਨਾਲ ਉਹਦੇ ਵੱਲ ਵੇਖਿਆ ਤੇ ਉੱਥੋਂ ਉੱਠ ਕੇ ਚਲੀ ਗਈ। ਮਾਂ ਦੇ ਜਾਂਦੇ ਹੀ ਵਿਨੋਦ ਛੋਟੇ ਬੱਚੇ ਵਾਂਗ ਬਿਲਕ-ਬਿਲਕ ਕੇ ਰੋਣ ਲੱਗਾ ਤੇ ਉਹ ਸੋਚਣ ਲੱਗਾ ਕਿ ਜੇ ਪਾਪਾ ਵਕਤ ਰਹਿੰਦੇ ਇਹ ਘਰ ਮੇਰੇ ਨਾਂ ਨਾ ਕਰਦੇ ਤਾਂ ਸ਼ਾਇਦ ਮਾਂ ਮੈਨੂੰ ਸਿਰ ਲੁਕਾਉਣ ਲਈ ਜਗ੍ਹਾ ਵੀ ਨਾ ਦਿੰਦੀ। ਉਹਨੇ ਮਨ ਹੀ ਮਨ ਆਪਣੇ ਸਵਰਗਵਾਸੀ ਪਿਤਾ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਵਕਤ ਰਹਿੰਦਿਆਂ ਹੀ ਸਹੀ ਫੈਸਲਾ ਕੀਤਾ ਸੀ, ਨਹੀਂ ਤਾਂ ਪਤਾ ਨਹੀਂ ਕੀ ਹੁੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।